ਕਈ ਵਾਰ ਨਾ ਵਿਰੋਧੀ ਬੜਾ ਸਵਾਲ ਕਰਦੇ ਨੇ ਕਿ ਸਿੱਖਾਂ ਕੋਲ ਇੰਨਾ ਪੈਸਾ ਕਿੱਥੋਂ ਆਉਂਦਾ ਹੈ, ਲੰਗਰ ਲਾਉਣ ਵਾਸਤੇ ਫੰਡਿੰਗ ਕਿੱਥੋਂ ਆਉਂਦੀ ਹੈ ਇਹਨਾਂ ਪੰਜਾਬੀਆਂ ਦੇ ਕੋਲ। ਤੇ ਮੈਂ ਦੱਸਣਾ ਚਾਹੁੰਦਾ, ਗੱਲ ਪੈਸੇ ਦੀ ਨਹੀਂ, ਗੱਲ ਤਾਂ ਹਿੰਮਤ ਦੀ, ਦਲੇਰੀ ਦੀ ਹੈ, ਜਿਗਰੇ ਦੀ ਹੈ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਸਿੱਖਾਂ ਨੂੰ, ਆਪਣੇ ਬੱਚਿਆਂ ਨੂੰ ਬਖਸ਼ਿਆ। ਆਹ ਦੋ ਵੀਡੀਓ ਵੇਖਿਓ ਪਿਆਰਿਓ, ਤੁਹਾਨੂੰ ਸਮਝ ਆਵੇਗੀ। ਜਦੋਂ ਸੇਵਾਦਾਰ ਗਏ ਨੇ ਇੱਕ ਹੜ੍ਹ ਪੀੜਤ ਪਿੰਡ ਦੇ ਵਿੱਚ ਸੇਵਾ ਲੈ ਕੇ, ਤੇ ਪਾਣੀ ਦੇ ਵਿੱਚ ਖੜਿਆ ਛੋਟਾ ਜਿਹਾ ਬੱਚਾ ਹੱਸ ਰਿਹਾ ਹੈ ਤੇ ਨਾਲੇ ਦਸ ਰੁਪਏ ਉਹਨਾਂ ਨੂੰ ਦੇ ਰਿਹਾ ਕਿ ਮੇਰੀ ਵੀ ਸੇਵਾ ਤੁਸੀਂ ਪਾ ਲਓ। ਉਹ ਲੈਂਦੇ ਨਹੀਂ ਤੇ ਧੱਕੇ ਨਾਲ ਦੇ ਰਿਹਾ। ਇਹ ਹੁੰਦਾ ਜਿਗਰਾ, ਇਹ ਹੁੰਦੀ ਹੈ ਹਿੰਮਤ। ਤੇ ਆ ਦੂਜਾ ਵੇਖੋ ਤੁਸੀਂ, ਇੱਕ ਪਿੰਡ ਮਲਕਾਣਾ ਬਠਿੰਡੇ ਦਾ ਰਹਿਣ ਵਾਲਾ ਹੈ ਅੰਮ੍ਰਿਤਧਾਰੀ ਛੋਟਾ ਜਿਹਾ ਬੱਚਾ, ਗੁਰੂ ਗੋਬਿੰਦ ਸਿੰਘ ਦਾ ਸਿੱਖ, ਜਿਹੜਾ ਕਿ ਥੋੜੇ ਥੋੜੇ ਪੈਸੇ ਗੋਲਕ ਦੇ ਵਿੱਚ ਜੋੜ ਰਿਹਾ ਸੀ ਕਿ ਮੈਂ ਸਾਈਕਲ ਲੈਣੀ ਹੈ। ਤੇ ਜਦੋਂ ਸੇਵਾਦਾਰ ਪਹੁੰਚੇ ਨਾ ਸੇਵਾ ਲੈਣ ਵਾਸਤੇ, ਆਪਣੀ ਗੋਲਕ ਤੋੜ ਕੇ ਤੇ ਸਾਰੀ ਮਾਇਆ ਉਹਨਾਂ ਦੀ ਝੋਲੀ ਵਿੱਚ ਪਾ ਦਿੱਤੀ ਵੀ ਜਾਓ ਤੁਸੀਂ ਸੇਵਾ ਕਰੋ। ਇਹ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬਖਸ਼ਿਸ਼ ਸਿੱਖਾਂ ਦੇ ਉੱਪਰ, ਸਿੱਖ ਕੌਮ ਤੇ ਪੰਜਾਬੀਆਂ ਦੇ ਉੱਪਰ, ਵੰਡਣ ਦੀ ਬਿਰਤੀ, ਜਿਗਰਾ, ਹਿੰਮਤ।